ਤਾਂ ਇਹ ਲਈਅਰ ਵੈਲੀ ਘੱਟ, ਨਸ਼ੇੜੀਆਂ ਦੀ ਵੈਲੀ ਜ਼ਿਆਦਾ ਬਣ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਨਸ਼ੇੜੀਆਂ ਦੇ ਵੱਲੋਂ ਇੱਥੇ ਲਾਈਟਾਂ ਤੱਕ ਨਹੀਂ ਛੱਡੀਆਂ ਜਾ ਰਹੀਆਂ।
ਤੁਸੀਂ ਦੇਖੋ, ਉੱਪਰ ਤੇ ਕੈਮਰਾ ਮਾਰੀ ਓਪਨ, ਉੱਪਰ ਲਾਈਟ ਹੀ ਨਹੀਂ ਹੈਗੀ।
ਤੁਸੀਂ ਦੇਖ ਸਕਦੇ ਹੋ ਕਿ ਉੱਤੇ ਇੱਕ ਵੀ ਲਾਈਟ, ਸਿੰਗਲ ਲਾਈਟ ਨਹੀਂ ਹੈ।
ਲਾਈਟ।
ਲਾਈਟ ਕੌਣ ਲੈ ਗਿਆ? ਲਈਅਰ ਵੈਲੀ ਕੋਈ ਕਹਿ ਦਿੰਦਾ, ਕੋਈ ਲੇਜ਼ਰ ਵੈਲੀ ਕਹਿ ਦਿੰਦਾ, ਤੇ ਲੇਜ਼ਰ ਵੈਲੀ ਦੇ ਬਾਥਰੂਮਾਂ ਦਾ ਤੁਸੀਂ ਹਾਲ ਦੇਖ ਸਕਦੇ ਹੋ ਕਿ ਕੀ ਕਿਸੇ ਪ੍ਰਸ਼ਾਸਨ ਦੇ ਬੰਦੇ ਦਾ ਕੋਈ ਇੱਥੇ ਬਾਥਰੂਮਾਂ ਦੇ ਵੱਲ ਧਿਆਨ ਨਹੀਂ ਹੈਗਾ ਕਿ ਉਹ ਲੋਕ ਇੱਥੇ ਦੂਰੋਂ ਦੂਰੋਂ ਆਉਂਦੇ ਆ। ਕਿ ਤੁਹਾਨੂੰ ਦਿਖਾਣਾ ਚਾਹੂੰਗਾ, ਆਹ ਦੇਖੋ, ਨਵੀਆਂ ਸੀਟਾਂ ਲੱਗੀਆਂ ਹੋਈਆਂ ਨੇ ਬਾਥਰੂਮ ਦੇ ਵਿੱਚ, ਪੇਪਰ ਤੱਕ ਨਹੀਂ ਉਤਰੇ। ਤੁਸੀਂ ਦੇਖੋ, ਨਾ ਇਹਨੂੰ ਕੋਈ ਚਾਲੂ ਕਰਨ ਦਾ ਪ੍ਰਬੰਧ ਹੈ, ਤੋੜ ਤੜੀਆ ਸਾਰਾ ਉਸੇ ਤਰ੍ਹਾਂ ਹੀ ਪੈਂਡਿੰਗ ਪਿਆ ਹੋਇਆ। ਇਹਦੇ ਵੱਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੈਗਾ, ਉਹ ਧਿਆਨ ਨਹੀਂ ਦੇ ਪਾ ਰਿਹਾ।
ਟਾਈਮ ਪਹਿਲਾਂ ਹੀ ਮਤਲਬ ਬੰਦ ਸੀਗੀਆਂ, ਹੁਣ ਜਗੀਆਂ ਮੈਂ ਦੇਖੀਆਂ, ਦਿਨੇ ਹੀ ਜਗਾਤੀਆਂ, ਪਰ ਰਾਤੀ ਵੀ ਨਹੀਂ ਜਗਦੀਆਂ ਸੀਗੀਆਂ ਲਾਈਟਾਂ।
ਇੱਥੇ ਫੈਸਿਲਿਟੀ ਹੈ, ਇੱਥੇ ਸਪੇਸ ਹੈ, ਇੱਥੇ ਫੈਸਿਲਿਟੀ ਵੀ ਉਸ ਹਿਸਾਬ ਨਾਲ ਚਾਹੀਦੀ ਹੈ। ਇੱਥੇ ਵਾਸ਼ਰੂਮ ਦਾ ਪ੍ਰਬੰਧ, ਇੱਥੇ ਲਾਈਟਾਂ ਦਾ ਪ੍ਰਬੰਧ, ਇੱਥੇ ਪਾਣੀ ਦਾ ਪ੍ਰਬੰਧ, ਉਹ ਸਭ ਆਪਾਂ ਨੂੰ ਦੇਖਣਾ ਦੇਖਣ ਨੂੰ ਨਹੀਂ ਮਿਲਦਾ ਪਿਆ ਇੱਥੇ।
ਹਰ ਚੀਜ਼ ਹਰ ਚੀਜ਼ ਮੇਰੇ ਕੋ ਮੇਰੇ ਵਰਗੇ ਕਈ ਹੋਣਗੇ ਜਿਹੜੇ ਨਾਲ ਆਉਂਦੇ ਨੇ। ਅਸੀਂ ਤਾਂ ਫਿਰ ਮਾਡਲ ਟਾਊਨ ਤੋਂ ਆਏ ਹਾਂ, ਕੋਈ ਨੀਅਰ ਬਾਏ ਆਉਂਦੇ ਨੇ, ਕਿਸ ਤਰ੍ਹਾਂ ਆਉਂਦੇ ਨੇ। ਤੇ ਇਹ ਇਹ ਚੀਜ਼ਾਂ ਜਿਹੜੀਆਂ ਨੇ, ਇਹ ਮੇਨਟੇਨੈਂਸ ਕਾਊਂਟ ਕਰਦੀਆਂ ਨੇ। ਜੇ ਤੁਸੀਂ ਲੈ ਰਹੇ ਹੋ, ਮੇਨਟੇਨੈਂਸ ਕਰਾ ਰਹੇ ਹੋ, ਹੁਣ ਜੁਰਮਾਨਾ ਲਿਖਤਾ ਵੀ ਪਲਾਟ ਤੋੜਨ ਤੇ ਤੁਹਾਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ ਹੈ। ਵੀ ਇਹ ਚੀਜ਼ਾਂ ਤਾਂ ਤੁਸੀਂ ਕਾਊਂਟ ਕਰ ਰਹੇ ਹੋ ਵੀ ਅਸੀਂ ਮੇਨਟੇਨੈਂਸ ਕੀਤੀ ਹੈ, ਤਾਂ ਆਹ ਵੀ ਤਾਂ ਚੀਜ਼ ਜ਼ਰੂਰੀ ਹੈ ਨਾ। ਜੇ ਤੁਸੀਂ ਵਾਸ਼ਰੂਮ ਵੀ ਚਾਹੀਦਾ, ਲਾਈਟਸ ਵੀ ਚਾਹੀਦੀਆਂ, ਹਰ ਚੀਜ਼ ਚਾਹੀਦੀ, ਫੈਮਲੀਜ਼ ਵੀ ਆਉਂਦੀਆਂ, ਬੱਚੇ ਵੀ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Media ਦੋ ਸੌ ਪਚਾਨਵੇਂ ਤੇ ਮੈਂ ਅੰਮ੍ਰਿਤਪਾਲ ਸਿੰਘ। ਤਾਂ ਸਾਡੇ ਚੈਨਲ ਵੱਲੋਂ ਪਿਛਲੇ ਹਫਤੇ ਇੱਕ ਖਬਰ ਲਗਾਈ ਗਈ ਸੀ ਲੁਧਿਆਣਾ ਦੀ Leisure Valley ਦੇ ਵਿੱਚ। Leisure Valley ਦੇ ਆਪਾਂ ਦੇਖਿਆ ਸੀਗਾ ਕਿ ਇੱਥੇ ਜਿਹੜੀਆਂ ਲਾਈਟਾਂ ਨੇ ਬਿਲਕੁਲ ਬੰਦ ਸੀਗੀਆਂ। ਤਾਂ ਅੱਜ ਅਸੀਂ ਫੇਰ, ਯਾਨੀ ਕਿ ਅੱਜ ਦਿਨ ਐਤਵਾਰ, ਅਸੀਂ ਇੱਥੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਜੀ ਉੱਪਰ ਤੁਸੀਂ ਕੈਮਰਾ ਦਿਖਾਓ। ਤੁਸੀਂ ਦੇਖ ਸਕਦੇ ਹੋ ਕਿ ਦਿਨ ਦਾ ਟਾਈਮ ਹੈ, ਤਕਰੀਬਨ ਪੰਜ ਦਸ ਪੰਜ ਵਜੇ ਦਾ ਸਮਾਂ, ਤਾਂ ਇੱਥੇ ਦਿਨੇ ਵੀ ਅੱਜ ਲਾਈਟਾਂ ਜਗੀਆਂ ਹੋਈਆਂ ਨੇ। ਤਾਂ ਪ੍ਰਸ਼ਾਸਨ ਕੀ ਖਬਰ ਲਗਾਉਣ ਤੋਂ ਬਾਅਦ ਹੀ ਜਾਗਦਾ, ਉਸ ਤਰ੍ਹਾਂ ਪ੍ਰਸ਼ਾਸਨ ਸੁੱਤਾ? ਤਾਂ ਇਹ ਚੀਜ਼ਾਂ ਦੀ ਕਿਉਂ ਸਾਨੂੰ ਜ਼ਰੂਰਤ ਪੈਂਦੀ ਹੈ, ਕਿਉਂ ਸਾਨੂੰ ਪ੍ਰਸ਼ਾਸਨ ਨੂੰ ਜਗਾਉਣ ਦੀ ਲੋੜ ਪੈਂਦੀ ਹੈ? ਤਾਂ ਇਹ ਚੀਜ਼ਾਂ ਜਿਹੜੀਆਂ ਨੇ ਪ੍ਰਸ਼ਾਸਨ ਖੁਦ ਕਿਉਂ ਧਿਆਨ ਨਹੀਂ ਰੱਖ ਪਾਉਂਦਾ? ਤਾਂ ਆਓ ਅਸੀਂ ਇੱਥੇ ਦੇ ਜਿਹੜੇ ਲੋਕ ਨੇ, ਇੱਥੇ ਜਿਹੜੇ ਸੈਰ ਕਰਨ ਵਾਲੇ ਰੋਜ਼ਾਨਾ ਦੇ ਲੋਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਸ ਵਧੀਆ ਜੀ। ਤੁਸੀਂ ਇੱਥੇ ਰੋਜ਼ਾਨਾ ਆਉਂਦੇ ਹੋ,
ਹਾਂਜੀ ਹਾਂਜੀ, ਵਾਕ ਕਰਨ ਆਉਂਦਾ ਹੁੰਦਾ।
ਵਾਕ ਕਰਨ ਆਉਂਦੇ ਹੋ?
ਹਾਂਜੀ ਹਾਂਜੀ।
ਤੁਸੀਂ ਦੇਖਿਆ ਇੱਥੇ ਲਾਈਟ ਦਾ ਕੀ ਪ੍ਰਬੰਧ ਹੈ?
ਲਾਈਟ ਤਾਂ ਜੀ ਕਾਫੀ ਟਾਈਮ ਪਹਿਲਾਂ ਹੀ ਮਤਲਬ ਬੰਦ ਸੀਗੀਆਂ, ਹੁਣ ਜਗੀਆਂ ਮੈਂ ਦੇਖੀਆਂ, ਦਿਨੇ ਹੀ ਜਗਾਤੀਆਂ, ਪਰ ਰਾਤੀ ਵੀ ਨਹੀਂ ਜਗਦੀਆਂ ਸੀਗੀਆਂ ਲਾਈਟਾਂ।
ਠੀਕ ਹੈ।
ਤੇ ਹੁਣ ਜਗਦੀਆਂ, ਪਤਾ ਨਹੀਂ ਕੀ ਚੱਕਰ ਹੈ ਜੀ।
ਕਿਸ ਤਰ੍ਹਾਂ ਲੱਗ ਰਿਹਾ ਹੁਣ ਤਾਂ ਸਾਰੀਆਂ ਲਾਈਟਾਂ ਜਗ ਰਹੀਆਂ ਨੇ, ਤੁਸੀਂ ਦੇਖੋ।
ਹੁਣ ਤਾਂ ਕਾਫੀ ਵਧੀਆ ਲੱਗ ਰਿਹਾ ਜੀ।
ਵਧੀਆ। ਲੱਗ- ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਸਰ, ਠੀਕ ਹੋ?
ਹਾਂਜੀ ਹਾਂ।
ਸਰ, ਤੁਸੀਂ ਇੱਥੇ ਹੀ ਰਹਿੰਦੇ ਹੋ?
ਜੀ।
ਰੋਜ਼ਾਨਾ ਸੈਰ ਕਰਦੇ ਹੋ ਸਰ ਉਰੇ ਆ ਕੇ?
ਜੀ, ਆਲਮੋਸਟ।
ਸਰ, ਤੁਸੀਂ ਇੱਥੇ, ਅਸੀਂ ਨਾ ਪਿਛਲੇ ਐਤਵਾਰ ਖਬਰ ਨਸ਼ਰ ਕੀਤੀ ਸੀਗੀ ਕਿ ਇੱਥੇ ਦੀ ਜਿਹੜੇ ਲਾਈਟਿੰਗ ਨੇ, ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਸੀਗਾ। ਤਾਂ ਹੁਣ ਅੱਜ ਦੇਖਿਆ ਪੰਜ ਵਜੇ ਦੇ ਸਮੇਂ, ਪੰਜ ਪੰਜ ਛੇ ਵਜੇ ਦਾ ਸਮਾਂ ਹੋਣਾ, ਲਾਈਟਾਂ ਚੱਲ ਰਹੀਆਂ ਨੇ।
ਹੂੰ ਹੂੰ ਜਲਦੀ ਜਲਦੀ ਚਾਲੂ ਹੋ ਗਈ।
ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਲਾਈਟਾਂ ਦਾ ਬਹੁਤ ਛੋ- ਛੋਟਾ ਇਸ਼ੂ ਹੈ, ਬਹੁਤ ਸਾਰੇ ਇਸ਼ੂਜ਼ ਹੈ।
ਜੀ ਜੀ
ਤੁਸੀਂ ਦੇਖ ਰਹੇ ਹੋ ਪਲਾਸਟਿਕ ਵਗੈਰਾ, ਲੋਕ ਐਕਚੁਅਲੀ ਲੋਕਾਂ ਦੀ ਜ਼ਿਆਦਾ ਪ੍ਰੋਬਲਮ ਹੈ।
ਜੀ
ਇੱਥੇ ਥੋੜਾ ਪਿਕਨਿਕ ਟਾਈਪ ਕਰਨ ਆਉਂਦੇ ਆ, ਨਾਲ ਹੀ ਪਲਾਸਟਿਕ ਸੁੱਟ ਕੇ ਚਲੇ ਜਾਂਦੇ।
ਜੀ
ਐਕਚੁਅਲੀ ਥੋੜੀ ਮੈਂਟੈਲਿਟੀ ਦਾ ਇਸ਼ੂ ਹੈ ਕਿ ਸਫਾਈ ਬਾਰੇ, ਇਨਫਰਾਸਟ੍ਰਕਚਰ ਨੂੰ ਮੇਨਟੇਨ ਕਰਨ ਵਾਲੇ ਲੋਕਾਂ ਲੋਕੀ ਅਗਰ ਅੰਦਰੋਂ ਆਉਣਗੇ ਤਾਂ ਗਵਰਨਮੈਂਟ ਵੀ ਕੁਝ ਥੋੜ੍ਹਾ ਜ਼ਿਆਦਾ ਹੋ ਕੇ, ਮਤਲਬ ਇੱਕ ਪਾਰਟਨਰਸ਼ਿਪ ਟਾਈਪ ਚਾਹੀਦੀ ਹੈ ਲੋਕਾਂ ਦੀ ਅਤੇ ਗੌਰਮੈਂਟ ਦੀ ਕਿ ਜਿਹਦੇ 'ਚ ਇਹ ਸਭ ਮੇਨਟੇਨ ਕੀਤਾ ਜਾਏ।
ਜੀ ਜੀ। ਜੀ।
ਬਣਾਉਣਾ ਤਾਂ ਇੱਕ ਗੱਲ ਹੈ, ਲੇਕਿਨ ਮੇਨਟੇਨ ਇੱਕ ਟੋਟਲੀ ਇੱਕ ਅਲੱਗ ਇਸ਼ੂ ਹੈ, ਉਹ 'ਚ ਥੋੜ੍ਹੀ ਪ੍ਰੋਬਲਮ ਲੱਗਦੀ ਹੈ।
ਜਿਸ ਤਰ੍ਹਾਂ ਦੀ ਸਰ ਇੱਥੇ ਦੀ ਲੋਕੈਲਿਟੀ ਹੈ, ਇੱਥੇ ਆਪਾਂ ਦੇਖ ਰਹੇ ਹਾਂ ਕਿ ਲਾਈਟਾਂ ਤਾਂ ਚਲੋ ਇੱਕ ਆਮ ਜੀ ਗੱਲ ਹੈ, ਇੱਥੇ ਵਾਸ਼ਰੂਮ ਤੱਕ ਨਹੀਂ ਬਣੇ ਹੋਏ ਨਾ।
ਹਾਂਜੀ, ਉਹ ਵਾਸ਼ਰੂਮ ਉਹੀ ਗੱਲ ਹੈ ਨਾ ਜੀ, ਮੇਨਟੇਨੈਂਸ ਦੀ ਗੱਲ ਹੈ। ਇੱਕ ਵਾਰ ਤਾਂ ਬਣ ਜਾਣਗੇ, ਇੱਕ ਵਾਰ ਤਾਂ ਆ ਕੇ ਕੋਈ ਨਾ ਕੁਛ ਰੱਖ ਜਾਏਗਾ, ਇੱਧਰ ਰੱਖ ਜਾਏਗਾ, ਉੱਧਰ ਬਣਾਏ ਹੋਏ ਹੈ, ਲੇਕਿਨ ਪ੍ਰੋਬਲਮ is maintenance.
ਜੀ ਜੀ
ਜਿਹੜਾ ਉਹ ਪਬਲਿਕ ਪ੍ਰਾਪਰਟੀ ਨੂੰ ਅਸੀਂ ਲੋਕ ਸਾਰੇ ਲੋਕੀ ਟਰੀਟ ਕਰਨੇ ਆ, ਇਤਨੀ ਬੁਰੀ ਤਰ੍ਹਾਂ ਨਾਲ ਟਰੀਟ ਕਰਨੇ ਆ, ਉਹ ਜਦੋਂ ਤੱਕ ਮਾਈਂਡ ਚੇਂਜ ਨਹੀਂ ਹੋਏਗਾ, ਇੰਡੀਆ ਇੱਧਰ ਹੀ ਇਸ ਤਰ੍ਹਾਂ ਹੀ ਰਹੇਗਾ ਜੀ।
ਜੀ। ਕੀ ਚਾਹੁੰਦੇ ਹੋ ਤੁਸੀਂ ਇਸ ਵੇਲੇ? ਆਪਾਂ ਦੇਖਦੇ ਕਾਫੀ ਸੋਹਣੇ ਤਰੀਕੇ ਨਾਲ ਲਈਅਰ ਵੈਲੀ ਨੂੰ ਮੇਨਟੇਨ ਕੀਤਾ ਇੱਥੇ। ਚਲੋ ਲਾਈਟਾਂ ਦੀ ਕਮੀ ਸੀਗੀ, ਚਲੋ ਉਹ ਵੀ ਸਹੀ ਹੋ ਗਈ ਹੈ। ਹੁਣ ਇੱਥੇ ਜਿਹੜਾ ਵਾਸ਼ਰੂਮ ਹੈਗਾ ਸਾਹਮਣੇ ਦੇਖਿਆ ਆਪਾਂ, ਸਵੱਛ ਭਾਰਤ ਅਭਿਆਨ ਦੇ ਤੌਰ ਤੇ ਇੱਕ ਵਾਸ਼ਰੂਮ ਬਣਾਇਆ ਹੋਇਆ, ਪਰ ਉਹ ਕੰਮ ਨਹੀਂ ਕਰ ਰਿਹਾ, ਉਹ ਬੰਦ ਪਿਆ।
ਜੀ, ਉਹੀ ਤਾਂ ਨਾ ਜੀ, ਮੇਨਟੇਨੈਂਸ ਦਾ ਇਸ਼ੂ ਹੈ ਨਾ ਜੀ, ਕਿ ਲੋਕ ਮੇਨਟੇਨੈਂਸ ਦੋਨੋਂ ਤਰਫ ਹੋਏਗੀ, ਪਬਲਿਕ ਵੀ ਕਿਸ ਤਰ੍ਹਾਂ ਠੀਕ ਯੂਜ਼ ਕਰੇ ਤੇ ਨਾਲ ਗਵਰਨਮੈਂਟ ਵੀ ਲੱਗੇ, ਦੋਨੋਂ ਹੈ। ਅਸੀਂ ਪਬਲਿਕ ਪ੍ਰਾਪਰਟੀ ਨੂੰ ਬਹੁਤ ਗੰਦੀ ਤਰ੍ਹਾਂ ਟਰੀਟ ਕਰਨੇ ਆ, ਉਹ ਇਸ਼ੂ ਤਾਂ ਹੈ ਹੀ ਹੈ, ਸਭ ਜਗ੍ਹਾ ਹੀ ਹੈ।
ਤਾਂ ਜੋ ਆਪਾਂ ਇੱਥੇ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਇੱਥੇ ਕਈ ਇੰਜੋਏ ਵੀ ਕਰ ਰਹੇ ਨੇ ਲਈਅਰ ਵੈਲੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਠੀਕ ਠਾਕ ਹੋ ਭਾਈ?
ਵਧੀਆ ਜੀ, ਫਸਟ ਕਲਾਸ ਜੀ, ਹਾਂਜੀ।
ਡੇਲੀ ਆਉਂਦੇ ਹੋ?
ਨਹੀਂ, ਸੰਡੇ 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 ਫਿਰ।
ਸੰਡੇ ਦੇ ਸੰਡੇ। ਇੱਥੇ ਆਪਾਂ ਦੇਖ ਰਹੇ ਹਾਂ ਭਾਜੀ ਵਾਸ਼ਰੂਮ ਦਾ ਦੇਖ ਰਹੇ ਹਾਂ ਸਿਸਟਮ, ਕੋਈ ਵੀ ਆਪਾਂ ਨੂੰ ਇੱਥੇ ਨਜ਼ਰ ਨਹੀਂ ਆ ਰਿਹਾ, ਤਾਂ ਕੀ ਕਹੋਗੇ ਇਹਦੇ ਬਾਰੇ?
ਵਾਸ਼ਰੂਮ ਤਾਂ ਚਾਹੀਦਾ, ਜੇ ਹੁਣ ਇੱਥੇ ਫੈਮਲੀਜ਼ ਆ ਰਹੀਆਂ ਨੇ, ਬੱਚੇ ਆ ਰਹੇ ਨੇ, ਕਦੀ ਐਮਰਜੈਂਸੀ ਲੋੜ ਪੈਂਦੀ ਹੈ ਤੇ ਵਾਸ਼ਰੂਮ ਤਾਂ ਬਹੁਤ ਜ਼ਰੂਰੀ ਹੈ। ਮੇਨਟੇਨੈਂਸ ਤਾਂ ਇਹ ਇਹ ਮੇਨਟੇਨੈਂਸ ਦਾ ਹੀ ਪਾਰਟ ਹੈ, ਵਾਸ਼ਰੂਮ ਹੋਣਾ ਚਾਹੀਦਾ। ਬਾਕੀ ਹੁਣ
ਤੁਹਾਡੇ ਮੇਰੇ ਵਰਗੇ ਦਾ ਇੱਕ ਟੈਕਸਾਂ ਦਾ ਪੈਸਾ ਹੁੰਦਾ ਜਿਹੜਾ ਕਿ ਸਹੀ ਜਗ੍ਹਾ ਤੇ ਲੱਗ ਨਹੀਂ ਪਾਉਂਦਾ।
ਹੂੰ
ਤਾਂ ਇੱਥੇ ਅਸੀਂ ਵੀ ਦੇਖ ਰਹੇ ਸੀਗੇ, ਕਈ ਲੋਕਾਂ ਦੀ ਇੱਥੇ ਸ਼ਿਕਾਇਤ ਹੈ ਕਿ ਲਈਅਰ ਵੈਲੀ ਜਿਸ ਹਿਸਾਬ ਨਾਲ ਬਣਨੀ ਚਾਹੀਦੀ ਆ, ਠੀਕ ਹੈ, ਇੱਥੇ ਬਹੁਤ ਸੋਹਣੀ ਇੱਥੇ ਗ੍ਰੀਨਰੀ ਹੈ, ਇੱਥੇ ਪਾਰਕ ਹੈ, ਇੱਥੇ ਬੱਚਿਆਂ ਦੇ ਝੂਲੇ ਵੀ ਲੱਗੇ ਹੋਏ ਨੇ, ਲਾਈਟਿੰਗ ਵੀ ਚਲੋ ਅੱਜ ਅਸੀਂ ਦੇਖ ਰਹੇ ਹਾਂ ਕਿ ਸਾਡੇ ਵੱਲੋਂ ਖਬਰ ਲਗਾਈ ਗਈ ਸੀ ਪਿਛਲੇ ਹਫਤੇ, ਹੁਣ ਲਾਈਟਾਂ ਵੀ ਪੂਰੀਆਂ ਐਨ ਓਕੇ ਜਗ ਰਹੀਆਂ ਨੇ। ਤਾਂ ਇੱਥੇ ਸਾਨੂੰ ਵਾਸ਼ਰੂਮ ਦਾ ਜਿਹੜਾ ਪ੍ਰਬੰਧ ਹੈ ਉਹ ਨਜ਼ਰ ਨਹੀਂ ਆਇਆ। ਇੱਥੇ ਵਾਸ਼ਰੂਮ 'ਤੇ ਤੁਸੀਂ ਦੇਖਿਆ ਸਾਹਮਣੇ ਟੁੱਟੇ ਹੋਏ ਨੇ।
ਫੈਸਿਲਿਟੀਜ਼ ਦਾ ਪਾਰਟ ਨੇ, ਹਰ ਚੀਜ਼ ਫੈਸਿਲਿਟੀ ਵਿੱਚ ਆਉਂਦੀ ਹੈ, ਚਾਹੇ ਵਾਸ਼ਰੂਮ ਹੋਏ, ਚਾਹੇ ਮੇਨਟੇਨੈਂਸ ਹੋਵੇ, ਚਾਹੇ ਸਫਾਈ ਵਗੈਰਾ ਹੋਵੇ, ਹਰ ਚੀਜ਼ ਮੇਨਟੇਨੈਂਸ ਦਾ ਪਾਰਟ ਹੈ। ਕੋਈ ਵੀ ਚੀਜ਼ ਨਹੀਂ ਹੁੰਦੀ ਉਹ maintenance count non maintenance count ਕਰਦੀ ਹੈ। ਤੇ ਇਸ ਲਈ ਇਹ ਚੀਜ਼ਾਂ ਦੇ ਨਾਲ, ਲਾਈਟਸ ਦੇ ਨਾਲ ਵਾਸ਼ਰੂਮ ਵੀ ਜ਼ਰੂਰੀ ਹੈ, ਉਹ ਚੀਜ਼ ਵੀ ਨਾਲ।
ਕਿੱਥੋਂ ਆਏ ਭਾਜੀ?
ਅਸੀਂ ਮਾਡਲ ਟਾਊਨ ਦੇ ਰਹਿਣ ਵਾਲੇ ਹਾਂ, ਉਹ ਤੋਂ ਸਾਰਾ ਛੱਡ ਕੇ ਅਸੀਂ ਇਸੇ ਇੱਥੇ ਕਰਕੇ ਆਉਂਦੇ ਹਾਂ।
ਅੱਛਾ, ਮਾਡਲ ਟਾਊਨ। ਮਾਡਲ ਟਾਊਨ ਤਾਂ ਤੁਹਾਡੇ ਪਾਰਕਾਂ ਹੀ ਬਹੁਤ ਸੋਹਣੀਆਂ ਸੋਹਣੀਆਂ ਨੇ,
ਪਾਰਕ ਸੋਹਣੀਆਂ ਨੇ, ਪਰ ਇੱਥੇ ਮੇਨਟੇਨੈਂਸ ਕਰਕੇ ਸੋਹਣਾ ਲੱਗਦਾ ਵੀ ਸਪੇਸ ਖੁੱਲ੍ਹੀ ਹੈ, ਜਗ੍ਹਾ ਵਧੀਆ ਹੈ, ਬੱਚੇ ਆਉਂਦੇ ਨੇ, ਖੇਡਦੇ ਨੇ।
ਇੱਥੇ ਸਪੇਸ ਸਪੇਸ ਜ਼ਿਆਦਾ ਜੀ। ਜਿਸ ਹਿਸਾਬ ਨਾਲ ਇੱਥੇ ਫੈਸਿਲਿਟੀ ਹੈ, ਇੱਥੇ ਸਪੇਸ ਹੈ, ਇੱਥੇ ਫੈਸਿਲਿਟੀ ਵੀ ਉਸ ਹਿਸਾਬ ਨਾਲ ਚਾਹੀਦੀ ਹੈ। ਇੱਥੇ ਵਾਸ਼ਰੂਮ ਦਾ ਪ੍ਰਬੰਧ, ਇੱਥੇ ਲਾਈਟਾਂ ਦਾ ਪ੍ਰਬੰਧ, ਇੱਥੇ ਪਾਣੀ ਦਾ ਪ੍ਰਬੰਧ, ਉਹ ਸਭ ਆਪਾਂ ਨੂੰ ਦੇਖਣਾ ਦੇਖਣ ਨੂੰ ਨਹੀਂ ਮਿਲਦਾ ਪਿਆ ਇੱਥੇ।
ਹਰ ਚੀਜ਼ ਹਰ ਚੀਜ਼ ਮੇਰੇ ਕੋ ਮੇਰੇ ਵਰਗੇ ਕਈ ਹੋਣਗੇ ਜਿਹੜੇ ਨਾਲ ਆਉਂਦੇ ਨੇ। ਅਸੀਂ ਤਾਂ ਫਿਰ ਮਾਡਲ ਟਾਊਨ ਤੋਂ ਆਏ ਹਾਂ, ਕੋਈ ਨੀਅਰ ਬਾਏ ਆਉਂਦੇ ਨੇ, ਕਿਸ ਤਰ੍ਹਾਂ ਆਉਂਦੇ ਨੇ।
ਜੀ
ਤੇ ਇਹ ਇਹ ਚੀਜ਼ਾਂ ਜਿਹੜੀਆਂ ਨੇ ਇਹ ਮੇਨਟੇਨੈਂਸ ਕਾਊਂਟ ਕਰਦੀਆਂ ਨੇ। ਜੇ ਤੁਸੀਂ ਲੈ ਰਹੇ ਹੋ, ਮੇਨਟੇਨੈਂਸ ਕਰਾ ਰਹੇ ਹੋ, ਹੁਣ ਜੁਰਮਾਨਾ ਲਿਖਤਾ ਵੀ ਫਲਾਵਰਸ ਤੋੜਨ 'ਤੇ ਤੁਹਾਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ ਹੈ, ਵੀ ਇਹ ਚੀਜ਼ਾਂ ਤਾਂ ਤੁਸੀਂ ਕਾਊਂਟ ਕਰ ਰਹੇ ਹੋ ਵੀ ਅਸੀਂ ਮੇਨਟੇਨੈਂਸ ਕੀਤੀ ਹੈ, ਤਾਂ ਆਹ ਵੀ ਤਾਂ ਚੀਜ਼ ਜ਼ਰੂਰੀ ਹੈ ਨਾ। ਜੇ ਤੁਸੀਂ ਵਾਸ਼ਰੂਮ ਵੀ ਚਾਹੀਦਾ, ਲਾਈਟਸ ਵੀ ਚਾਹੀਦੀਆਂ, ਹਰ ਚੀਜ਼ ਚਾਹੀਦੀ ਹੈ। ਫੈਮਲੀਜ਼ ਵੀ ਆਉਂਦੀਆਂ, ਬੱਚੇ ਵੀ ਆਉਂਦੇ ਨੇ, ਮਾਹੌਲ ਇੱਕ ਬਣਨਾ ਚਾਹੀਦਾ ਵਧੀਆ ਵੀ ਅਸੀਂ ਦੂਰੋਂ ਆਉਂਦੇ ਹਾਂ, ਇੱਕ ਪਿਕਨਿਕ ਸਪੋਟ ਹੈ, ਫੈਮਿਲੀ ਨਾਲ ਆਊਟਿੰਗ ਹੈ, ਪਿਕਨਿਕ ਸਪੋਟ ਬਣਦਾ, ਅਸੀਂ ਖੇਡਦੇ ਪਏ ਹਾਂ।
ਜੀ ਜੀ। ਫੈਮਿਲੀ ਨਾਲ ਆਊਟਿੰਗ ਹੋ ਜਾਂਦੀ ਜੀ।
ਹਰ ਚੀਜ਼ ਹੋਣੀ ਚਾਹੀਦੀ ਹੈ, ਫੈਸਿਲਿਟੀ ਹੋਣੀ ਚਾਹੀਦੀ ਹੈ।
ਨੇ ਲਾਈਟਾਂ ਕਈ ਵਾਰ ਨਹੀਂ ਚੱਲਦੀਆਂ ਨੇ ਇੱਧਰ ਦੀ, ਤਾਂ ਕਰਕੇ ਅੱਜ ਚੱਲ ਰਹੀਆਂ ਨੇ ਵਧੀਆ ਇੱਧਰ ਮਤਲਬ।
ਹੋਰ ਇੱਥੇ ਤੁਸੀਂ ਅ, ਜਿਹੜੀ ਲੇਜ਼- Leisure Valley ਆ ਆਪਣੀ, ਇਹਦੇ ਤੇ ਕੁਝ ਹੋਰ ਸੁਧਾਰ, ਜਿਸ ਤਰ੍ਹਾਂ ਕਿ ਇੱਥੇ ਕਿਸੇ ਚੀਜ਼ ਦੀ ਤੁਹਾਨੂੰ ਕਮੀ ਲੱਗਦੀ ਹੋਵੇ, ਤੁਸੀਂ ਇੱਥੇ ਸਾਈਕਲਿੰਗ ਕਰ ਰਹੇ ਸੀ ਜਿਸ ਤਰ੍ਹਾਂ।
ਹੂੰ ਨਹੀਂ, ਕਾਫੀ ਸੁਧਾਰ ਹੈ ਇੱਧਰ ਦੇ। ਮਤਲਬ ਪਹਿਲਾਂ ਸੀਗਾ ਉੱਬੜ ਖਾਬੜ ਸੀਗਾ ਇੱਧਰ ਦਾ ਕਾਫੀ, ਮਤਲਬ ਹੁਣ ਫਲੈਟ ਆ, ਮਤਲਬ ਖੇਲ ਵੀ ਸਕਦੇ ਨੇ ਬੱਚੇ ਇੱਧਰ ਦੇ ਅਤੇ ਸਾਈਕਲਿੰਗ ਕਰਨ ਲਈ ਵੀ ਵਧੀਆ ਨੇ।
ਹੋਰ ਤੁਸੀਂ ਕੀ ਚਾਹੁੰਦੇ ਹੋ, ਅ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਾਥਰੂਮ ਬੂਥਰੂਮ ਹੈ ਨਹੀਂ ਯਾਰ।
ਇੱਕ ਮਿੰਟ, Leisure Valley ਦੇ ਵਿੱਚ ਕੀ ਹੋਣਾ ਚਾਹੀਦਾ?
ਇੱਧਰ ਬਸ ਥੋੜ੍ਹਾ ਮਤਲਬ ਫੈਸਿਲਿਟੀਜ਼ ਹੋਰ ਹੋਣੀ ਚਾਹੀਦੀਆਂ ਨੇ ਬੱਚਿਆਂ ਲਈ, ਹੈ ਨਾ? ਜਿਵੇਂ ਥੋੜ੍ਹੇ ਕੋਰਟ ਵੀ ਬਣਨੇ ਚਾਹੀਦੇ ਨੇ, ਜਿਵੇਂ ਕਿ ਅੱਗੇ ਵਾਲੇ ਪਾਰਕ 'ਚ ਕੋਰਟ ਨੇ, ਥੋੜ੍ਹੇ ਕੋਰਟਸ ਬਣਨ। ਬਾਕੀ ਵਧੀਆ, ਬਾਕੀ ਤਾਂ ਠੀਕ ਹੈ ਇੱਧਰ ਦਾ।
ਇੱਥੇ ਲੋਕ ਆਪਣੇ ਪਰਿਵਾਰਾਂ ਦੇ ਨਾਲ ਪਹੁੰਚਦੇ ਨੇ, ਤਾਂ ਇੱਥੇ ਹੁਣ ਜਿਹੜੀ ਲਾਈਟਿੰਗ ਦਾ ਪ੍ਰਬੰਧ ਹੋ ਗਿਆ, ਲਾਈਟਾਂ ਜਗ ਰਹੀਆਂ ਨੇ ਤੇ ਇੱਥੇ ਆਪਣੇ ਆਪ ਨੂੰ ਲੋਕ ਸੇਫ ਮਹਿਸੂਸ ਕਰ ਰਹੇ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਦਿੱਲੀ ਆਉਂਦੇ ਹੋ ਭਾਜੀ?
नहीं नहीं नहीं।
ਅੱਜ ਹੀ ਆਏ ਹੋ?
हाँ, दो हफ्ते में एक सराभा एक्सटेंशन।
ਕਿਹੜੀ ਜਗ੍ਹਾ ਤੋਂ? ਸਰਾਭਾ ਨਗਰ ਤੋਂ।
Extension extension.
Okay, ਕਿਸ ਤਰ੍ਹਾਂ ਦਾ ਲੱਗ ਰਿਹਾ ਲਈਅਰ ਵੈਲੀ ਦੇ ਵਿੱਚ ਆ ਕੇ? ਠੀਕ ਲੱਗ ਰਿਹਾ?
हाँ हाँ बिल्कुल।
हाँ जी बेटा, क्या नाम है?
रिहाना।
रेहाना, यहाँ पे पहली बार आए हो?
हाँ जी।
कैसा लग रहा है यहाँ पे आके?
बहुत अच्छा।
बहुत अच्छा लग रहा है। कैसा आपने घूमा आज यहाँ पे?
हाँ, बहुत ज़्यादा।
बहुत ज़्यादा। कौन कौन आया आपके साथ?
मम्मा, पापा, चाचू।
खेल रहे हो?
ਵਧੀਆ ਲੱਗ ਰਿਹਾ, ਸੇਫ ਲੱਗ ਰਿਹਾ ਨਾਲ।
ਸੇਫ ਲੱਗ ਰਿਹਾ ਅੰਕਲ, ਸੇਫ ਲੱਗ ਰਿਹਾ, ਹਾਂਜੀ।
सेफ लग रहा है?
ਬਾਲ ਵੀ ਦਿਖ ਰਹੀ ਆ ਵਧੀਆ।
बॉल भी नजर आ रही है।
ਹੂੰ ਅ, ਅਸੀਂ ਜੀ ਉਧਰੋਂ ਦੁੱਗਰੀ ਸਾਈਡ ਤੋਂ, ਅ, ਚੇਤ ਸਿੰਘ ਨਗਰ ਤੇ ਦਾਣਾ ਮੰਡੀ ਵੱਲੋਂ, ਤੇ ਇੱਧਰ ਮੇਰੇ ਦੋਸਤ ਦਾ ਘਰ ਨੇੜੇ ਸੀ ਤਾਂ ਫਿਰ ਉਹਨੇ ਇੱਧਰ ਬੁਲਾ ਲਿਆ ਕਿਉਂਕਿ ਗਰਾਊਂਡ ਵੱਡਾ ਹੈ, ਵਧੀਆ ਖੇਡਣ ਵਾਸਤੇ।
ਚਲੋ, ਕਿੱਥੋਂ ਆਨੇ ਹੋ? ਸਹੀ ਲੱਗ ਰਿਹਾ?
ਹਾਂਜੀ, ਲਾਈਟਨਿੰਗ ਹੈਗੀ ਆ ਵਗੈਰਾ ਸਾਰਾ ਕੁਝ ਪ੍ਰੋਪਰ ਹੈ। ਚਿੱਟੀ ਬਾਲ ਨਾਲ ਖੇਡਾਂਗੇ, ਪੂਰੀ ਦਿਖੂਗੀ ਵੀ, ਵਧੀਆ ਦਿਖੂਗੀ, ਨਾਲੇ ਖੇਡਣ 'ਚ ਕੁਛ ਪ੍ਰੋਬਲਮ ਨਹੀਂ ਆ ਰਹੀ, ਸੇਫ ਫੀਲ ਹੋ ਰਿਹਾ।
ਲਈਅਰ ਵੈਲੀ ਕੋਈ ਕਹਿ ਦਿੰਦਾ, ਕੋਈ ਲੇਜ਼ਰ ਵੈਲੀ ਕਹਿ ਦਿੰਦਾ, ਤੇ ਲੇਜ਼ਰ ਵੈਲੀ ਦੇ ਬਾਥਰੂਮਾਂ ਦਾ ਤੁਸੀਂ ਹਾਲ ਦੇਖ ਸਕਦੇ ਹੋ ਕਿ ਕੀ ਕੀਤਾ ਪਿਆ। ਕੋਈ ਕਿਸੇ ਪ੍ਰਸ਼ਾਸਨ ਦੇ ਬੰਦੇ ਦਾ ਕੋਈ ਇੱਥੇ ਬਾਥਰੂਮਾਂ ਦੇ ਵੱਲ ਧਿਆਨ ਨਹੀਂ ਹੈਗਾ ਕਿ ਉਹ ਲੋਕ ਇੱਥੇ ਦੂਰੋਂ ਦੂਰੋਂ ਆਉਂਦੇ ਆ, ਕਿਸੇ ਨੂੰ ਵੀ ਕੋਈ ਬਾਥਰੂਮ ਜਾਣ ਦੀ ਐਮਰਜੈਂਸੀ ਪੈ ਜਾਵੇ ਤਾਂ ਬੰਦਾ ਕਿੱਥੇ ਜਾਵੇ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਮੈਂ ਤੁਹਾਨੂੰ ਦਿਖਾਣਾ ਚਾਹੂੰਗਾ। ਆਹ ਦੇਖੋ, ਨਵੀਆਂ ਸੀਟਾਂ ਲੱਗੀਆਂ ਹੋਈਆਂ ਨੇ ਬਾਥਰੂਮ ਦੇ ਵਿੱਚ, ਪੇਪਰ ਤੱਕ ਨਹੀਂ ਉਤਰੇ। ਤੁਸੀਂ ਦੇਖੋ ਨਾ ਇਹਨੂੰ ਕੋਈ ਚਾਲੂ ਕਰਨ ਦਾ ਪ੍ਰਬੰਧ ਹੈ, ਤੋੜ ਤੜੀਆ ਸਾਰਾ ਉਸੇ ਤਰ੍ਹਾਂ ਹੀ ਪੈਂਡਿੰਗ ਪਿਆ ਹੋਇਆ। ਇਹਦੇ ਵੱਲ ਕੋਈ ਪ੍ਰਸ਼ਾਸਨਿਕ ਦੇ ਅਧਿਕਾਰੀ ਜਿਹੜਾ ਹੈਗਾ ਉਹ ਧਿਆਨ ਨਹੀਂ ਦੇ ਪਾ ਰਿਹਾ। ਸੋ ਉਮੀਦ ਹੈ ਜਿਸ ਤਰ੍ਹਾਂ ਸਾਡੇ ਖਬਰ ਲੱਗਣ ਦੇ ਨਾਲ ਇੱਥੇ ਜਿਹੜੀਆਂ ਲਾਈਟਾਂ ਦਾ ਜਿਹੜਾ ਅੱਜ ਪ੍ਰਬੰਧ ਕਰ ਦਿੱਤਾ ਗਿਆ, ਦਿਨ ਦਿਹਾੜੇ ਲਾਈਟਾਂ ਜਗ ਰਹੀਆਂ ਨੇ, ਤਾਂ ਹੋ ਸਕਦਾ ਕਿ ਸਾਡੀ ਇਹ ਖਬਰ ਸੁਣ ਕੇ, ਸਾਡੀ ਇਹ ਗੱਲ ਸੁਣ ਕੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਇੱਥੇ ਜਿਹੜੇ ਬਾਥਰੂਮ ਨੇ, ਬਾਥਰੂਮ ਵੱਲ ਵੀ ਧਿਆਨ ਦੇਣ ਤਾਂ ਕਿ ਲੋਕ ਜਿਹੜੇ ਇੱਥੇ ਆਉਂਦੇ ਨੇ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਵਾਲਾ ਕੰਮ ਦੇਖਣ ਨੂੰ ਮਿਲਿਆ। ਅਸੀਂ ਲਈਅਰ ਵੈਲੀ ਦੇ ਵਿੱਚ ਅੱਜ ਸੰਡੇ ਆ, ਅਸੀਂ ਅੱਜ ਫੇਰ ਪਹੁੰਚੇ ਆ, ਤਾਂ ਇੱਥੇ ਤੁਸੀਂ ਦੇਖਿਆ ਕਿ ਦਿਨ ਦਿਹਾੜੇ ਅੱਜ ਲਾਈਟਾਂ ਜਗ ਰਹੀਆਂ ਨੇ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਜਿਹੜਾ ਹੈਗਾ ਚਾਹੇ ਤਾਂ ਸਾਡੀ ਖਬਰ ਦੇਖ ਕੇ ਜਾਗਿਆ, ਚਾਹੇ ਪ੍ਰਸ਼ਾਸਨ ਉਸ ਤਰ੍ਹਾਂ ਜਾਗਿਆ। ਤਾਂ ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਅਸੀਂ ਇੱਥੇ ਦੇ ਪਰਿਵਾਰ ਦੇ ਜਿਹੜੇ ਫੈਮਿਲੀ ਮੈਂਬਰ ਆ ਰਹੇ ਨੇ, ਅਸੀਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਸਭ ਨੇ ਕੰਫਰਟੇਬਲੀ ਜਵਾਬ ਦਿੱਤਾ, ਆਪਣੇ ਆਪਣੇ ਓਪੀਨੀਅਨ ਦਿੱਤੇ ਨੇ। ਸੋ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਇਸ ਵੀਡੀਓ ਦੇ ਵਿੱਚ ਸਾਥ ਦਿੱਤਾ, ਮੇਰੇ ਕੈਮਰਾਮੈਨ ਟੀਮ ਦਾ, ਅ, ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।